ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ ਹਾਂ। ਤੇ ਅਸੀਂ ਅੱਜ ਸਵੇਰੇ, 2 ਸਾਲ ਹੋ ਗਏ ਸਾਨੂੰ ਵਲੌਗ ਬਣਾਉਂਦੇ ਨੂੰ, ਹਨਾ। ਕਈ ਮਾਸੀ ਜੀ ਹੋਣੀ, ਮਤਲਬ ਜਿਵੇਂ ਵੱਡੇ ਬਜ਼ੁਰਗ ਨੇ, ਉਹਨਾਂ ਨੂੰ ਮੈਂ ਮਾਸੀ ਜੀ ਕਹਿੰਦੀ ਹਾਂ, ਹਨਾ। ਤੇ ਉਹ ਆਪ ਹੀ ਮੈਨੂੰ ਕਹਿੰਦੇ ਨੇ, "ਤੂੰ ਮੇਰਾ ਪੁੱਤ ਹੈ ਰਮਨ।" ਤੇ ਮੈਂ ਉਹਨਾਂ ਨੂੰ ਇਹੀ, ਇੱਕ ਮਾਸੀ ਜੀ ਜਿਹੜੇ ਕੈਨੇਡਾ ਤੋਂ ਨੇ, ਉਹਨਾਂ ਨੇ ਤੇ ਮੈਨੂੰ ਇੱਥੋਂ ਤੱਕ ਕਿਹਾ ਸੀ ਕਿ ਤੂੰ ਮੈਨੂੰ ਆਪਣੀ ਸੱਸ ਸਮਝ ਲੈ ਜਾਂ ਮਾਂ ਸਮਝ ਲੈ, ਹਨਾ। ਮੇਰੇ ਲਈ ਸੱਸ ਵੀ ਮਾਂ ਹੈ ਤੇ ਮਾਂ ਤੇ ਮਾਂ ਹੈ ਹੀ ਹੈ, ਹਨਾ। ਤਾਂ ਉਵੇਂ ਹੀ ਹੁਣ ਮਾਸੀ ਜੀ ਇੱਕ ਹੈਗੇ ਨੇ, ਉਹ ਇੰਗਲੈਂਡ ਤੋਂ ਨੇ, ਉਹ ਅੱਜ ਸਾਨੂੰ ਮਿਲਣ ਆ ਰਹੇ ਨੇ। ਪਿਛਲੇ ਸਾਲ ਉਹ ਆਏ ਸਨ ਤੇ ਪਾਕਿਸਤਾਨ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਕੇ ਉੱਥੋਂ ਦੀ ਵਾਪਸ ਉੱਧਰੋਂ ਉੱਧਰ ਹੀ ਚਲੇ ਗਏ ਸੀ। ਤੇ ਇਸ ਵਾਰ ਉਹ ਜਦੋਂ ਹੁਣ ਦੁਬਾਰਾ ਆਏ ਤੇ ਉਹਨਾਂ ਦਾ ਕਾਲ ਆਈ ਕਿ ਰਮਨ, ਅਸੀਂ ਆਵਾਂਗੇ ਮਿਲਣ ਜ਼ਰੂਰ। ਤੇ ਮਾਸੀ ਜੀ ਅੱਜ ਉਹ ਮਿਲਣ ਆ ਰਹੇ ਨੇ ਤੇ ਤੁਹਾਨੂੰ ਉਹਨਾਂ ਨੂੰ ਮਿਲਾਵਾਂਗੇ। ਤੇ ਹੁਣੇ ਹੀ ਉਹਨਾਂ ਦਾ ਫੋਨ ਆਇਆ ਸੀ ਤੇ ਉਹ ਨਾ ਰਸਤਾ ਭਟਕ ਗਏ, ਮਤਲਬ ਉਹਨਾਂ ਨੂੰ ਪਤਾ ਨਹੀਂ ਚੱਲ ਰਿਹਾ, ਕਾਫੀ ਦੂਰੋਂ ਆ ਰਹੇ ਨੇ ਜਲੰਧਰ ਵਾਲੀ ਸਾਈਡ ਤੋਂ। ਤੇ ਉਹ ਹਰਜੀਤ ਉਹਨਾਂ ਨੂੰ ਲੈਣ ਗਏ ਹੋਏ ਨੇ। ਤੇ ਮੈਂ ਕਿਉਂਕਿ ਰਸਤਾ ਮਾਣੂਕੇ ਪਿੰਡ ਦਾ ਤੇ ਉਹਨਾਂ ਨੂੰ ਸੀ, ਮੈਨੂੰ ਐ ਸੀ ਕਿ ਉਹ ਸਿੱਧਾ ਕਿਤੇ ਨਿਹਾਲ ਸਿੰਘ ਵੱਲ ਰੋਡ 'ਤੇ ਨਾ ਚੜ੍ਹ ਜਾਣ, ਕਿਉਂਕਿ ਕੋਲ 'ਚ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਐਡਰੈਸ ਕਿੱਥੇ ਦਾ, ਕਿਹੜੇ ਰਾਹ ਨੂੰ ਜਾਣਾ ਮੋਗੇ ਆ ਕੇ। ਤੇ ਹੁਣ ਉਹਨਾਂ ਹਰਜੀਤ ਲੈਣ ਗਏ ਨੇ ਤੇ ਤੁਹਾਨੂੰ ਮਿਲਾਨੇ ਹਾਂ ਉਹਨਾਂ ਨੂੰ ਕਿ ਦੇਖ ਲਓ ਕਿੰਨੀ ਦੂਰੋਂ ਦੂਰੋਂ ਤੱਕ ਸਾਨੂੰ ਪਿਆਰ ਕਰਨ ਵਾਲੇ ਸਾਨੂੰ ਘਰੇ ਤੱਕ ਮਿਲਣ ਆ ਰਹੇ ਆ। ਇਹ 'ਚ ਮੈਂ ਆਪਣੇ Ek Anokhi Jodi ਦੀ ਵਡਿਆਈ ਨਹੀਂ ਕਰ ਰਹੀ ਕਿਸੇ ਗੱਲ ਦੀ, ਜਾਂ ਆਪਣੀ ਜਾਂ ਹਰਜੀਤ ਦੀ ਨਹੀਂ ਵਡਿਆਈ ਕਰ ਰਹੀ, ਪਰ ਮੈਂ ਇੰਨਾ ਕਹਿੰਦੀ ਹਾਂ ਕਿ ਅਗਰ ਪਰਮਾਤਮਾ ਨੇ ਸਾਨੂੰ ਕਿਸੇ ਚੀਜ਼ ਦੀ ਅਕਲ ਕਹਿ ਰਹੀ ਹਾਂ ਬਖਸ਼ੀ ਹੈ ਜਾਂ ਸਮੱਤ ਬੁੱਧੀ ਬਖਸ਼ੀ ਹੈ, ਤੇ ਉਹ ਪਰਮਾਤਮਾ ਦੀ ਦਿੱਤੀ ਹੋਈ ਹੈ। ਤਾਂ ਕਿ ਮੈਂ ਅੱਜ ਇਹੀ ਗੱਲ ਸੋਚ ਰਹੀ ਸੀ ਜਦੋਂ ਮਾਸੀ ਜੀ ਨੇ ਮੈਨੂੰ ਫੋਨ ਕੀਤਾ ਕਿ ਰਮਨ, ਅਸੀਂ ਮਿਲਣ ਆ ਰਹੇ ਹਾਂ, ਤੇ ਮੈਨੂੰ ਇਹੀ ਅੱਜ ਚੀਜ਼ ਦਾ ਸਿਰਫ ਹੋਇਆ ਆਪਣੇ ਆਪ 'ਤੇ ਕਿ ਅਗਰ ਆਪਾਂ ਕੁਝ ਖੱਟਿਆ ਤੇ ਮੈਂ ਕਹਿੰਦੀ ਇੱਜ਼ਤ ਮਾਣ ਖੱਟੀ ਹੈ ਤੇ ਸਾਰਿਆਂ ਦਾ ਪਿਆਰ ਖੱਟਿਆ ਹੈ ਨਾ। ਭੈਣ ਭਰਾ ਵੀ ਮਿਲਣ ਆਉਂਦੇ ਨੇ ਤੇ ਲੋਕਲ ਤੋਂ ਵੀ ਆਉਂਦੇ ਨੇ ਮਿਲਣ ਵਾਸਤੇ। ਤੇ ਹੁਣ ਅੱਜ ਇਹ ਖੱਟਿਆ ਤੇ ਉਹਨਾਂ ਦੀ ਪਿਆਰ ਖੱਟਿਆ ਸੀ। ਤੇ ਮੈਂ ਹੁਣ ਤੱਕ ਹੋਰਾਂ, ਮੈਂ ਨਹੀਂ ਕਹਿਣਾ ਚਾਹੁੰਦੀ ਕਿ ਮੈਂ ਕਿਸੇ ਨੂੰ ਨਿੰਦ ਰਹੀ ਹਾਂ, ਪਰ ਹੋਰਾਂ ਦੇ ਵੀ ਵਲੋਗ ਦੇਖੇ ਨੇ, ਸ਼ਾਇਦ ਉਹਨਾਂ ਨੂੰ ਵੀ ਕੋਈ ਨਾ ਕੋਈ ਮਿਲਣ ਆਉਣਾ, ਪਰ ਮੈਂ ਕਹਿੰਦੀ ਹਾਂ ਕਿ ਸ਼ਾਇਦ ਸਾਨੂੰ ਜ਼ਿਆਦਾ ਹਰ ਕੋਈ ਮਿਲਣ ਆਉਂਦਾ ਦੂਰੋਂ ਦੂਰੋਂ ਦੀ। ਤੇ ਮੈਨੂੰ ਬਹੁਤ ਵਧੀਆ ਲੱਗਦਾ ਕਿ ਜਿਹੜੇ ਵੱਡੇ ਬਜ਼ੁਰਗ ਸਾਨੂੰ ਮਿਲਣ ਆਉਂਦੇ ਨੇ। ਤੇ ਬਾਕੀ ਦੇਖੋ, ਉਹਨਾਂ ਹੁਣ ਘਰੇ ਆਉਣਗੇ, ਉਹਨਾਂ ਨੂੰ ਹਜੇ ਤੱਕ, ਹੁਣ ਤੱਕ ਤੇ ਮੈਂ ਹਰ ਜਿਨ੍ਹਾਂ ਨਾਲ ਵੀ ਗੱਲ ਕੀਤੀ ਹੈ, ਹਨਾ, ਮਾਸੀ ਨਾਲ ਜਾਂ ਵੱਡੀ ਦੀਦੀਆਂ ਨਾਲ, ਜਿਨ੍ਹਾਂ ਨਾਲ ਵੀ ਗੱਲ ਕੀਤੀ ਹੈ, ਹਜੇ ਤੱਕ ਮੈਂ ਫੋਨ 'ਤੇ ਹੀ ਗੱਲ ਹੀ ਕੀਤੀ ਹੈ, ਨਾ ਕੋਈ ਵੀਡੀਓ ਕਾਲ, ਨਾ ਕੋਈ ਕੁਛ, ਗੱਲ ਤੇ ਕੀਤੀ ਹੈ। ਤੇ ਅੱਜ ਸਾਹਮਣੇ ਵੇਖਣਾ ਉਹਨਾਂ ਨੂੰ ਤੇ ਮੈਂ ਕਹਿੰਦੀ ਹਾਂ ਉਹਨਾਂ ਨੂੰ ਅੱਜ ਪਹਿਲੀ ਵਾਰ ਰੂਬਰੂ ਸਾਹਮਣੇ ਵੇਖਣਾ ਕਿ ਪਰ ਇੰਨਾ ਪਿਆਰ ਕਰਨ ਵਾਲੇ ਸਾਨੂੰ ਘਰ ਤੱਕ ਮਿਲਣ ਆਉਂਦੇ ਨੇ। ਮੈਨੂੰ ਆਹ ਚੀਜ਼ ਬਹੁਤ ਵਧੀਆ ਲੱਗਦੀ ਹੈ ਕਿ ਘਰ ਤੱਕ ਜਦੋਂ ਮਿਲਣ ਆਉਂਦਾ ਹੈ, ਘਰ ਆਇਆ ਮਹਿਮਾਨ ਰੱਬ ਸਮਾਨ ਹੈਗਾ, ਰੱਬ ਦੇ ਬਰਾਬਰ ਨੇ। ਤੇ ਮੇਰੇ ਲਈ ਤਾਂ ਮੈਨੂੰ ਇਹ ਵਧੀਆ ਲੱਗਦਾ ਕਿ ਜੇ ਅੱਜ ਮੇਰੇ ਇੱਧਰੋਂ ਨਾ ਤਾਂ ਮੰਮੀ ਡੈਡੀ, ਨਾ ਇੱਧਰੋਂ ਸੱਸ ਸਹੁਰੇ ਨੇ, ਹੈ ਨਾ, ਉਹ ਵੀ ਮੰਮੀ ਡੈਡੀ ਨਹੀਂ ਹੈਗੇ, ਤੇ ਮੈਨੂੰ ਇੰਨਾ ਹੈ ਕਿ ਚਲੋ ਕਿਸੇ ਰਾਹੀਂ, ਇਸ YouTube channel ਰਾਹੀਂ ਮਿਲਣ ਤੇ ਆਉਂਦੇ ਨੇ, ਵੱਡੇ ਪਿਆਰ ਦੇਣ ਆਉਂਦੇ ਨੇ, ਵੱਡਿਆਂ ਦਾ।
ਹੋਰ ਕਿੱਦਾਂ?
ਠੀਕ ਹੈ ਮਾਸੀ ਜੀ, ਤੁਸੀਂ ਦੱਸੋ?
ਹਾਂਜੀ, ਅਸੀਂ ਵੀ ਠੀਕ ਹੈ ਬੇਟਾ।
ਕਦੋਂ ਆਏ ਸੀ ਇੰਗਲੈਂਡ ਤੋਂ?
ਸਾਨੂੰ ਹੋ ਗਏ 26 ਤਰੀਕ ਨੂੰ ਆਏ ਸੀ ਪਿਛਲੇ।
ਅੱਛਾ ਜੀ।
ਹਾਂਜੀ।
ਇੱਧਰ ਆ ਜਾਓ, ਕੁਰਸੀ ਤੇ ਆ ਜਾਓ, ਆਰਾਮ ਨਾਲ ਬਹਿ ਜਾਓ।
ਹੋਰ ਕਿੱਦਾਂ? ਆ ਜਾ ਪੁੱਤ।
ਜਾ ਪੁੱਤ, ਜਾ।
ਆ ਜਾ।
ਜਾ ਨਾ।
ਉਹ ਦੂਰ ਦੇਖੀਦਾ ਰੋਜ਼। ਜੇ ਮੇਰੇ ਕੋਲ
ਜਾ ਪੁੱਤ।
ਚੰਗਾ।
ਅੱਛਾ, ਆ ਇੱਥੇ ਬਹਿ ਜਾ, ਇੱਥੇ ਬਹਿ ਜਾ।
ਹਾਂ, ਇੱਥੇ ਬਹਿ ਜਾ।
ਹੌਲੀ ਹੌਲੀ ਆਉਣਾ।
ਹਾਂ।
ਥੱਲੇ ਜਾ ਕੇ ਹੌਲੀ ਹੌਲੀ।
ਨਹੀਂ, ਥੱਲੇ ਚੜ੍ਹ ਦੋ, ਆਪੇ ਖੇਲੀ ਜਾ। ਖੇਲ ਲਓ, ਆਪੇ ਖੇਲ ਲਓ।
ਖੇਲ ਕੇ ਖੇਲ।
ਅੱਛਾ, ਪਾਪਾ ਕੋਲ ਚਲੀ ਜਾ, ਪਾਪਾ ਕੋਲ ਜਾ।
ਆ ਜਾ। ਤੇ ਮੈਂ ਕੌਣ ਜਾਂਦੇ ਪਾਣੀ?
ਮੈਂ ਲਿਆਉਣਾ ਜੀ, ਮੈਂ ਇੱਕ ਕਿਸੇ ਨੂੰ ਲੈ ਜਾਣਾ ਨਾਲ, ਜਾਂ ਮੈਂ ਤੇ ਰਮਨ ਉੱਥੋਂ ਭਰਾ ਕੇ ਕਿਸੇ ਤੋਂ ਰਖਾ ਲੈਣੇ ਨੇ।
ਅੱਛਾ, ਠੀਕ ਹੈ। ਦੇਖ ਲੈ। ਫਿਲਮ ਬਣਾ ਲਓ ਇਹਦੀ।
ਚਲੋ। ਉਹਨੇ ਮੈਂ
ਆ ਜਾ। ਆ ਜਾ। ਹੋਰ ਮੈਂ ਕਿਹਾ ਰਿਸ਼ਤੇ ਤਾਂ ਬਹੁਤ ਬਣੇ ਆਪਣੇ। ਹੈਂ? ਆਉਂਦੇ ਨੇ ਫਿਰ?
ਹਾਂਜੀ, ਆਉਂਦੇ ਨੇ, ਹੁਣ ਘੱਟ ਹੋ ਗਏ, ਮਤਲਬ ਕਿ ਹੁਣ ਨਾ ਵੀਡੀਓ ਸਾਰਿਆਂ ਤੱਕ ਘੱਟ ਪਹੁੰਚਦੀ ਹੈ।
ਅੱਛਾ।
ਤੇ ਬਾਕੀ ਜਿਵੇਂ ਹੁਣ ਤੁਸੀਂ ਹੋ ਗਏ, ਇੱਕ ਮਾਸੀ ਜੀ ਕੈਨੇਡਾ ਤੋਂ ਨੇ, ਇੱਕ ਇੱਥੋਂ ਹੀ ਮੋਗੇ ਤੋਂ ਹੀ ਨੇ।
ਹਾਂਜੀ।
ਉਹਨਾਂ ਦਾ ਫੋਨ ਆਉਂਦਾ ਰਹਿੰਦਾ, ਮਤਲਬ ਮੇਨ ਮੇਨ ਦਾ ਆਉਂਦਾ ਰਹਿੰਦਾ।
ਜੀ, ਹਾਂਜੀ, ਉਹੀ ਮੈਂ ਕਹਿੰਦੀ ਹਾਂ।
ਬਾਕੀ ਹੁਣ ਜਦੋਂ ਜਾਂ ਕੋਈ ਮੰਗਦਾ ਵੀ ਕਮੈਂਟਾਂ ਦੇ ਵਿੱਚ ਨੰਬਰ, ਉਹਨੂੰ ਅਸੀਂ ਦੇ ਦਿੰਦੇ ਹੁੰਦੇ ਆ।
ਹਾਂ।
ਤੇ ਜੇ ਉਹਨੂੰ ਪਾ ਦਈਏ, ਫਿਰ ਸਾਨੂੰ ਫੋਨ ਬਾਹਲੇ ਆਉਂਦੇ ਆ। ਫਿਰ ਤਾਂ ਇੱਕ ਨਾਲ ਗੱਲ
ਕੋਲ ਚੱਲਦਾ।
ਖਿਆਲ ਰੱਖੋ।
ਇਹੀ ਕਰਕੇ।
ਹਾਂ, ਕਦੀ ਨੂੰ ਨਿਕਲ ਜੀ ਨਹੀਂ। ਦੇਖ, ਆ ਕੀ ਚੱਕ ਨੂੰ ਦਾ, ਆ ਕੀ ਆ? ਉਹ ਸਵੀਟ ਖੋਲ੍ਹਣੀ, ਚੱਲ ਬੀਬੀ ਖੋਲ੍ਹ ਕੇ ਦੇ। ਚੱਲ, ਆ ਦੇਖਾਂ, ਸਵੀਟ ਖੋਲ੍ਹਣੀ, ਦੇਖ ਖੋਲ੍ਹਣੀ। ਹਾਂ, ਚੱਲ।
ਟੌਫੀਆਂ ਤੇ ਖਾਂਦੀ ਰਹੇਗੀ। ਰਹਿ ਗਈ ਬਸ।
ਮੈਂ ਦੇਖਦੀ ਰਹਿੰਦੀ ਕੀ ਕਰਦੀ ਏ। ਲੈ ਲੈ।
ਸਾਨੂੰ ਸਾਰੇ ਮਿਲਣ ਆਉਂਦੇ ਨੇ।
ਹਾਂ।
ਹਨਾ, ਦੂਰੋਂ ਦੂਰੋਂ ਆਉਂਦੇ ਨੇ, ਨੇੜੇ ਨੇੜਿਓਂ ਪੰਜਾਬ ਦੇ ਵਿੱਚੋਂ ਵੀ ਆਉਂਦੇ ਨੇ, ਹਨਾ।
ਹਾਂਜੀ।
ਤੇ ਮੈਂ ਕਿਹਾ ਇਹੀ ਪਿਆਰ ਹੀ ਹੈਗਾ ਜਿਹੜਾ ਆਪਾਂ ਖੱਟ ਰਹੇ ਹਾਂ, ਹਨਾ, ਜਿਹੜਾ ਮਿਲਣ ਤੱਕ ਘਰੇ ਆਉਂਦਾ।
ਬਿਲਕੁਲ, ਬਿਲਕੁਲ।
ਬਾਕੀ ਚਲੋ ਆ ਸਭ ਦਾ ਹੁਣ ਵਲੋਗ ਸਾਰੇ ਬਣਾਈ ਜਾਂਦੇ ਨੇ ਆਪਣੇ, ਹੁਣ ਥੋੜੇ ਜਿਹੇ ਪਿੱਛੇ ਹੋ ਗਏ ਨੇ, ਥੋੜਾ ਜਿਹਾ ਹੋ ਗਿਆ ਕਿਉਂਕਿ
ਪਤਾ ਕੀ ਗੱਲ ਹੈ ਜੀ, ਉਹ ਗੱਲ ਆਏ ਆ, ਅਸੀਂ ਨਾ ਹਾਏ ਬੂ ਮਰ ਗਏ ਬਿਨਾਂ ਗੱਲ ਤੋਂ, ਉਹ ਚੀਜ਼ ਨਹੀਂ ਲਿਖਦੇਗੇ ਨਾ ਅਸੀਂ ਕਰੀਏ। ਉਹ ਤਾਂ ਕਰਕੇ ਉਹ ਝੂਠ ਨੂੰ ਬਾਹਲਾ ਚੱਕਦਾ YouTube। ਅਸੀਂ ਉਹ ਕਰਦੇ ਨਹੀਂ, ਉਹ ਫਿਰ ਲੋਕ ਗਾਲਾਂ ਕੱਢਦੇ ਆ, ਅਗਲਾ ਕਹਿੰਦਾ ਇਹਨਾਂ ਦਾ ਠੱਗ ਠਗਾ ਬਣਾਇਆ ਵਾ। ਹੁਣ ਬਾਹਲੇ ਤਾਰਾ ਐਂ ਹੋ ਗਏ, ਲੋਕ ਝੂਠ ਹੀ ਮਾਰੀ ਜਾਂਦੇ ਆ, ਵਿੱਚ ਕੁਛ ਹੁੰਦਾ ਨਹੀਂ, ਬਾਹਰ ਝੂਠ ਲਿਖ ਦੇਣਗੇ।
ਤੁਸੀਂ ਸੱਚ ਬਣਾਉਣੀ ਆ ਤੇ ਇਸ ਕਰਕੇ ਨਾ
ਟਾਈਮ ਪਿੱਛੇ ਹੋ ਜਾਂਦਾ, ਸੱਚ ਫਿਰ ਪਿੱਛੇ ਹੀ ਰਹਿੰਦਾ।
ਪਿੱਛੇ।
ਤੇ ਸੱਚ ਮੈਂ ਰਮਨ ਨੂੰ ਇਹ ਗੱਲ ਕਹਿਣਾ ਹੁੰਦਾ ਵੀ ਸੱਚ ਇੱਕ ਦਿਨ ਨਾ ਸਿਰ ਚੜ੍ਹ ਕੇ ਬੋਲਦਾ ਹੁੰਦਾ।
ਬਿਲਕੁਲ, ਬਿਲਕੁਲ।
ਸਬਰ ਦਾ ਫਲ ਮਿੱਠਾ ਹੁੰਦਾ ਗਾ ਤੇ ਇੱਕ ਦਿਨ ਤਾਂ ਚੱਲਦਾ ਹੁੰਦਾ ਸਾਰਿਆਂ ਤੋਂ।
ਮੂੰਹ ਸੰਗ ਨਾ ਲੱਗ ਜਾਵੇ ਨਾ।
ਹੁਣ ਤਾਂ ਇਹਨੂੰ ਅਸੀਂ ਚਾਕਲੇਟ ਵਾਲੀ ਵੀ ਘੱਟ ਹੀ ਦਿੰਦੇ ਆਂਗੇ, ਕਿਉਂਕਿ ਇਹ ਮੁੜ ਕੇ ਦੰਦ ਖਰਾਬ ਹੋਣਗੇ।
ਹਾਂਜੀ, ਹਾਂਜੀ, ਹਾਂ, ਦੇਖ, ਹਾਂ ਦੇਖ, ਮੂੰਹ 'ਚ ਪੈਂਦਾ।
ਸੂਟ ਹੈ ਪੁੱਤ, ਸੂਟ।
ਰਮਨ ਸਮਾ ਲਈ।
ਹਾਂਜੀ।
ਪਸੰਦ ਆ?
ਹਾਂਜੀ ਹਾਂਜੀ, ਸੋਹਣਾ ਮਾਸੀ।
ਅੱਛਾ, ਅੱਛਾ, ਹਾਂਜੀ। ਇਹ ਇਦਾਂ ਮੈਂ ਕਿਹਾ ਭਈ ਰੰਗ।
ਇਹ ਰੰਗ ਭਾਲਦੀ ਸੀਗੀ।
ਸੱਚੀ? ਹਾਂ, ਲੈ ਫੇਰ ਮਿਲ ਗਿਆ।
ਹਾਂਜੀ।
ਹੈਂ? ਆਹੋ, ਬਣਾ ਦਿਓ। ਇਹਦਾ ਗਲਾ ਦੂਜਾ ਨਹੀਂ, ਜਿੰਨਾ ਤੁਹਾਨੂੰ ਲੰਬਾਈ ਉਨੀ ਹੋ ਜਾਣੀ।
ਹਾਂਜੀ, ਹਾਂਜੀ।
ਕਰਕੇ ਗਲਾ ਬਣਿਆ ਨਹੀਂ ਹੈਗਾ ਨਾ ਰੈਡੀ।
ਹਾਂਜੀ।
ਮੇਰੇ ਤਾਂ ਸਾਰੇ ਫਰਾਕਾਂ ਵਾਲੇ ਹੀ ਬਣਦੇ ਨੇ।
ਜਿੱਦਾਂ ਮਰਜ਼ੀ ਮੇਰੇ ਪੁੱਤ ਬਣਾ ਦਿਓ, ਹੈਂ? ਆਹੋ, ਤੁਹਾਨੂੰ ਮਹਾਰਾਜ ਸਾਰਾ ਦੇਵੇ ਘਰ, ਹੈਂ?
ਆਂਟੀ ਹੁਣੀ ਆਏ ਸੀਗੇ, ਮੈਂ ਉਹਨਾਂ ਨੂੰ ਨਾ, ਅੱਗੇ ਉਹ ਉਲਝ ਗਏ ਸੀਗੇ ਤੇ ਮੈਂ ਉਹਨਾਂ ਨੂੰ ਬੱਸ ਸਟੈਂਡ ਤੱਕ ਮੈਂ ਕਿਹਾ ਨਾਲੇ ਛੱਡ ਆਵਾਂ, ਕਿਉਂਕਿ ਉੱਧਰੋਂ ਹੀ ਮੈਂ ਆਟਾ ਚੱਕ ਕੇ ਲਿਆਉਣਾ ਸੀਗਾ। ਮੈਂ ਕਿਹਾ ਵੀ ਫਿਰ ਵੀ ਮੈਂ ਜਾਊਂਗਾ ਹੀ, ਹਨਾ। ਤੇ ਮੈਂ ਕਿਹਾ ਵੀ ਇਹਨਾਂ ਨੂੰ ਸਿੱਧੇ ਰੋਡ ਦੇ ਉੱਤੇ, ਵੱਡੇ ਰੋਡ ਦੇ ਉੱਤੇ ਪਾ ਆਵਾਂ, ਤੇ ਤਾਂ ਕਿ ਇਹਨਾਂ ਨੂੰ ਵੀ ਸੌਖਾ ਹੋ ਜੇ ਪਿੰਡ ਦੇ ਵਿੱਚ, ਕਿਉਂ ਪਿੰਡ ਹੈਗਾ ਵੱਡਾ, ਪਿੰਡ ਦੇ ਵਿੱਚ ਬੰਦਾ ਉਲਝ ਜਾਂਦਾ ਗਾ ਕਈ ਵਾਰ। ਤੇ ਇਸ ਕਰਕੇ ਮੈਂ ਉਹਨਾਂ ਨੂੰ ਰੋਡ ਤੱਕ ਛੱਡਣ ਗਿਆ ਸੀਗਾ। ਆਟਾ ਚੱਕ ਲਿਆਂਦਾ ਆਪਾਂ ਤੇ ਉਹਨਾਂ ਨੂੰ ਮੈਂ ਉੱਧਰ ਛੱਡਿਆ ਹੋਇਆ। ਹੁਣ ਆਪਾਂ ਚੱਲਦੇ ਹਾਂ ਘਰੇ। ਘਰ ਵਾਲਾ ਰੂਟ ਫੜਿਆ ਵਾ। ਘਰੇ ਜਾ ਕੇ ਵੇਖਦੇ ਕੀ ਕਰਦਾ ਜੱਸ ਨੂੰ। ਵੈਸੇ ਤਾਂ ਕਰ ਲੈਂਦਾ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਘਰੇ। ਆ ਮੋਟੋ ਖੜੀ ਹੈ, ਹੈਂ,
ਵੀਡੀਓ ਬਣੀ ਨਹੀਂ ਹੋਈ ਮੈਂ ਟਿਕਟ ਤੇਰੀ।
ਆ ਮੋਟੋ ਖੜੀ ਹੈ। ਤੇ ਮੋਟੋ ਆਟਾ ਲਾ ਕਰਾਂ ਆ ਜਾ।
ਲੈ ਆਟਾ ਮੈਂ ਸਾਰਾ ਲਾ
ਤੂੰ ਹੀ ਲਾਉਣਾ, ਹੋਰ ਕਿਹਨੇ ਲਾਉਣਾ? ਸੋਨੂ, ਰੇਕੂ, ਤੂੰ ਇੱਧਰਲੇ ਪਾਸੇ ਖੜਾ। ਹਾਂ, ਤੂੰ ਹੀ ਹੱਥ ਲਾਏ ਵੇ ਤੇਰੇ, ਤੂੰ ਰੱਖੀ ਯਾਰ। ਹੈਂ, ਨਹੀਂ ਹੁਣ ਭਾਈ ਬਣ ਕੇ ਇੱਧਰ ਆ ਜਾ।
ਮੇਰੇ ਕਾਲੇ ਹੱਥ ਯਾਰ, ਆਟਾ ਨਾ ਕਾਲਾ ਹੋ ਜਾਵੇ।
ਕੋਈ ਨਹੀਂ ਹੁੰਦਾ, ਗੋਰੇ ਕਰ ਦਾਂਗੇ, ਨਹੀਂ ਹੁੰਦਾਗਾ। ਏ ਆ ਰਿਹਾ ਖਤਰਨਾਕ ਅਪਰਾਧੀ।
ਜ਼ਿਆਦਾ ਨਾ ਹੋਊਗੀ।
ਠੀਕ ਆ, ਉਹ ਤਾਂ ਕੱਟੀ ਜਾਊਗੀ। ਤੇ ਮੇਰੀ ਗੱਲ ਸੁਣ, ਅਸੀਂ ਜਾ ਅੱਗੇ ਆਂਟੀ ਕੇ ਘਰੇ ਤੇ ਫਿਰ ਆਪਾਂ ਜਾ ਕੇ ਡਾਕਟਰ ਦੇ ਚੱਲਦੇ ਹਾਂ, ਠੀਕ ਹੈ? ਓਕੇ ਓਕੇ, ਠੀਕ।
ਹਾਂ ਹਾਂ।